ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਜੱਗੇ ਦਾ ਘਰ ਕਿਹੜਾ?
ਬਾਈ, ਜੱਗੇ ਸੂਰਮੇ ਦਾ?
ਹਾਂ, ਜੱਗੇ ਸੂਰਮੇ ਦਾ।
ਘਰ ਤਾਂ ਬਾਈ ਉਹਦਾ ਹੈਗਾ ਗਾਹਾਂ ਵਾਲੀ ਗਲੀ 'ਚ ਹੀ।
ਓਕੇ।
ਹਾਂ, ਤੇ ਪਰ ਕਾਹਦਾ ਸੂਰਮਾ ਬਾਈ, ਖੱਟਿਆ ਕੁਛ ਵੀ ਨਹੀਂ, ਘਰ ਖਰਾਬ ਕਰ ਲਿਆ, ਖਤਮ ਹੋ ਗਿਆ ਖੇੜਾ ਜਮਾਂ।
ਕਿਉਂ?
ਆਪ ਜੇਲ੍ਹ 'ਚ ਬਹਿ ਗਿਆ ਜਾ ਕੇ ਤੇ ਪੈਲੀ ਵਿਕ ਗਈ, ਸਾਰਾ ਕੁਝ ਬਰਬਾਦ ਹੋ ਗਿਆ ਬਾਈ।
ਅੱਛਾ। ਬਾਈ, ਜਿਹੜੇ ਖੱਟਣ ਖਟਾਉਣ ਵਾਲੀਆਂ ਗੱਲਾਂ ਹੁੰਦੀਆਂ ਨਾ, ਖੱਟਦੇ ਖਟਾਉਂਦੇ ਹੁੰਦੇ ਹੱਟ ਬਾਣੀਏ। ਜਿਹੜੇ ਜੱਗੇ ਵਰਗੇ ਲੋਕ ਹੁੰਦੇ ਆ ਨਾ, ਉਹ ਹੱਟ ਬਾਣੀਏ ਨਹੀਂ ਹੁੰਦੇ।
ਹੂੰ। ਠੀਕ ਆ।
ਇਹ ਇਹਨਾਂ ਦੇ ਖੂਨ 'ਚ ਗੈਰਤ ਹੁੰਦੀ ਆ, ਅਣਖਾਂ ਦੇ ਵਪਾਰੀ ਹੁੰਦੇ ਆ।
ਹਾਂਜੀ।
ਇਹਨਾਂ ਦਾ ਰਸਤਾ ਹੀ ਅਲੱਗ ਹੁੰਦਾ।
ਹਾਂਜੀ।
ਇਹਨਾਂ ਦਾ ਰਸਤਾ ਜਾਂਦਾ ਹੁੰਦਾ ਮੜੀਆਂ ਨੂੰ, ਪਰ ਆਉਣ ਵਾਲੀਆਂ ਨਸਲਾਂ ਇਹਨਾਂ ਦੀਆਂ ਪੈੜਾਂ ਜ਼ਰੂਰ ਭਾਲਦੀਆਂ ਹੁੰਦੀਆਂ।
ਠੀਕ ਠੀਕ।
ਠੀਕ ਹੈ? ਲਵ ਆਉਣ ਵਾਲੀਆਂ ਨਸਲਾਂ ਜੱਗੇ ਵਰਗਿਆਂ ਨੂੰ ਯਾਦ ਕਰਨਗੀਆਂ, ਜਿਵੇਂ ਜਿਵੇਂ ਗਾ ਜ਼ਮਾਨਾ ਆ ਰਿਹਾ। ਤੇ ਸੂਰਮੇ ਦੀ ਹੱਤਕ ਨਹੀਂ ਕਰੀਦੀ ਹੁੰਦੀ ਕਦੇ ਵਾਸਤੇ ਵੀ, ਮੇਰੀ ਗੱਲ ਕੰਨ 'ਚ ਪਾ ਲਾ।
ਹਾਂ, ਸੌਰੀ ਬਾਈ, ਹੱਤਕ ਨਹੀਂ ਕਰਨੀ ਚਾਹੀਦੀ। ਬਾਕੀ ਬਾਈ ਕੰਮ ਤਾਂ ਉਹਨੇ ਖੈਰ ਸੂਰਮਗਤੀ ਵਾਲਾ ਹੀ ਕੀਤਾ।
ਹਾਂ, ਪਤਾ ਮੈਨੂੰ ਹਿਸਟਰੀ ਉਹਦੀ।
ਹਾਂ, ਉਹਨੇ ਵੇਖ ਵੀ ਪਹਿਲਾਂ ਉਹਦਾ ਅਹ, ਪਿਓ ਮਾਰਤਾ, ਭਰਾ ਮਾਰਤਾ, ਜ਼ਮੀਨ ਉਹਦੀ ਨੱਪ ਲਈ।
ਹੂੰ ਹੂੰ ਹੂੰ।
ਫਿਰ ਉਹਨੇ ਹਾਂ, ਫਿਰ ਉਹਨੇ ਬਾਈ ਤਿੰਨ ਗੱਡੀ ਚੜਾਏ।
ਹੋਰ ਕੀ ਕਰਦਾ ਫਿਰ ਉਹ? ਤੇ ਫੇਰ ਹੁਣ ਤੂੰ ਵੇਖ।
ਕੰਮ ਸੂਰਮਗਤੀ ਵਾਲਾ ਹੀ ਆ।
ਹਾਂ, ਤੇ ਕਦੇ ਵਾਸਤੇ ਵੀ ਸੂਰਮੇ ਦੀ ਹੱਤ,
ਨਹੀਂ, ਗਾਂਹ ਨੂੰ ਮੈਨੂੰ ਸਮਝ ਆ ਗਈ ਬਾਈ, ਹੱਤਕ ਨਹੀਂ ਸੂਰਮੇ ਬੰਦੇ ਦੀ ਕਰਨੀ ਚਾਹੀਦੀ, ਕਿਸੇ ਸੂਰਮੇ ਦੀ ਵੀ ਨਹੀਂ ਕਰਨੀ ਚਾਹੀਦੀ ਹੱਤਕ।
ਕਿਉਂਕਿ ਜਿਹੜੀ ਖੱਟਣ ਖਟਾਉਣ ਵਾਲੀ ਗੱਲ ਹੁੰਦੀ ਨਾ ਬਾਈ, ਉਹ ਖੱਟਦੇ ਖਟਾਉਂਦੇ ਹੁੰਦੇ ਆ ਹੱਟ ਬਾਣੀਏ।
ਹਾਂਜੀ। ਹਾਂਜੀ ਹਾਂਜੀ।
ਜਿਹੜੇ ਜੱਗੇ ਵਰਗੇ ਬੰਦੇ ਹੁੰਦੇ ਆ ਨਾ, ਇਹ ਹੱਟ ਬਾਣੀਏ ਨਹੀਂ ਹੁੰਦੇ।
ਹਾਂ ਹਾਂ ਹਾਂ, ਸਹੀ ਗੱਲ।
ਇਹਨਾਂ ਦਾ ਰਸਤਾ ਹੀ ਅਲੱਗ ਹੁੰਦਾ।
ਇਹਦਾ ਰਾਹ ਹੀ ਅਲੱਗ ਹੁੰਦਾ।
ਇਹ ਗੈਰਤ ਵਾਲੇ ਲੋਕ ਹੁੰਦੇ ਆ ਤੇ ਖੂਨ ਚ ਅਣਖ ਹੁੰਦੀ ਆ ਇਹਨਾਂ ਦੇ।
ਹਾਂਜੀ ਹਾਂਜੀ ਬਾਈ।
ਤੇ ਜਿਹੜੀ ਖੱਟਣ ਖਟਾਉਣ ਵਾਲੀ ਗੱਲ ਆ, ਉਹ ਤਾਂ ਹੱਟ ਬਾਣੀਆਂ ਨੂੰ ਜੱਚਦੀ ਆ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਆਹ ਐ ਕਰਿਓ, ਆ ਉਦੋਂ ਅਗਲੀ ਗਲੀ ਮੋੜ ਕੇ ਤੇ ਪੰਜ ਸੱਤ ਘਰ ਛੱਡ ਕੇ ਖੱਬੇ ਹੱਥ ਘਰ ਆ ਉਹਨਾਂ ਦਾ, ਦਰਵਾਜ਼ਾ ਬੰਦ ਪਿਆ ਹੋਊਗਾ ਤੇ ਅਹ, ਕੋਈ ਬੁੜੀ ਹੋਊਗੀ ਘਰੇ।
ਜੇ ਠੀਕ ਹੈ, ਠੀਕ। ਮੈਂ ਤਾਂ ਬਈ ਉਹਦੇ ਘਰ ਦੇ ਦਰਸ਼ਨ ਕਰਨੇ ਆ, ਮੇਰਾ ਸੌ ਕਿਲੋਮੀਟਰ ਪਿੰਡ ਆ ਇੱਥੋਂ
ਕੋਈ ਨਹੀਂ ਬਾਈ, ਮੈਂ ਨਾਲ ਚੱਲ ਵੜਦਾ, ਤੈਨੂੰ ਮਿਲਾ ਲਿਆਉਣਾ, ਉਹਨਾਂ ਦੇ ਘਰਦਿਆਂ ਨੂੰ ਮਿਲਾ ਲਿਆਉਣਾ।
ਸੇਵੇ ਵਾਲਾ। ਤੇ ਜਿਹੜੀ ਤੂੰ ਖੱਟਣ ਖਟਾਉਣ ਵਾਲੀ ਗੱਲ ਕਰਦਾ, ਉਹਨੇ ਆਹ ਖੱਟਿਆ ਵੀ ਸੌ ਕਿਲੋਮੀਟਰ ਪਿੰਡ ਆ ਤੇ ਮੈਂ ਉਹਦਾ ਘਰ ਵੇਖਣ ਆਇਆ ਵੀ ਕਿਹੋ ਜਿਹੀ ਮਿੱਟੀ ਸੀ, ਕਿਹੋ ਜਿਹਾ ਘਰ ਸੀ ਜਿੱਥੇ ਜੱਗਾ ਰਹਿੰਦਾ ਸੀਗਾ।
ਸਹੀ ਆ। ਠੀਕ ਆ ਬਾਈ।
ਠੀਕ ਹੈ ਨਾ?
ਨਹੀਂ ਨਹੀਂ ਬਾਈ, ਆ ਜਾਓ।
ਅੱਗੇ ਤੋਂ ਸੂਰਮੇ ਦੀ ਹੱਤਕ ਨਾ ਕਰੀਂ ਕਿਸੇ ਦੀ।
ਨਹੀਂ ਕਰਦਾ ਬਾਈ, ਨਹੀਂ ਕਰਦਾ। ਤੇ ਆ ਜਾਓ।
ਕਰਦੇ ਨੇ ਗੱਲਾਂ ਲੋਕੀ, ਜਿੱਥੇ ਜੁੜ ਬਹਿੰਦੇ ਨੇ। ਮੜੀਆਂ ਤੇ ਮੇਲੇ ਲੱਗਦੇ।